ਇੱਕ ਅੱਠ ਸਾਲ ਦੀ ਨਾਬਾਲਗ ਲੜਕੀ ਦੇ ਨਾਲ ਗੁਆਂਢ ਦੇ ਵਿੱਚ ਰਹਿਣ ਵਾਲੇ ਦੋ ਨਾਬਾਲਗ ਮੁੰਡਿਆਂ ਨੇ ਬਲਾਤਕਾਰ ਕਰ ਦਿੱਤਾ ਹੈ। ਪੁਲਿਸ ਨੇ ਮਾਮਲਾ ਦਰਜ ਕਰਕੇ ਦੋਵਾਂ ਮੁਲਜ਼ਮਾਂ ਨੂੰ ਹਿਰਾਸਤ ਦੇ ਵਿੱਚ ਲਿਆ ਹੈ। ਇਹ ਘਟਨਾ ਚੌਵੀ ਨਵੰਬਰ ਨੂੰ ਵਾਪਰੀ ਸੀ ਤੇ ਜਲੰਧਰ ਦੇ ਵਿੱਚ ਇੱਕ ਨਾਬਾਲਗ ਲੜਕੀ ਦੇ ਨਾਲ ਬਲਾਤਕਾਰ ਤੋਂ ਬਾਅਦ ਬਠਿੰਡਾ ਦੇ ਵਿੱਚ ਵੀ ਹੁਣ ਨਾਬਾਲਗ ਕੁੜੀ ਦੇ ਨਾਲ ਬਲਾਤਕਾਰ ਦਾ ਮਾਮਲਾ ਸਾਹਮਣੇ ਆ ਗਿਆ ਹੈ, ਜਿੱਥੇ ਗੁਆਂਢ ਦੇ ਵਿੱਚ ਰਹਿਣ ਵਾਲੇ ਦੋ ਮੁੰਡਿਆਂ ਦੇ ਵੱਲੋਂ ਅੱਠ ਸਾਲ ਦੀ ਮਾਸੂਮ ਜਿਹੀ ਕੁੜੀ ਦੇ ਨਾਲ ਗਲਤ ਕੰਮ ਕੀਤਾ ਗਿਆ, ਉਸ ਦਾ ਜਬਰ ਜਨਾਹ ਕੀਤਾ ਗਿਆ। ਬਠਿੰਡਾ ਦੇ ਵਿੱਚ ਮਨੁੱਖਤਾ ਨੂੰ ਸ਼ਰਮਸਾਰ ਕਰ ਦੇਣ ਵਾਲੀ ਇਹ ਘਟਨਾ ਹੈ। ਗੁਆਂਢ ਦੇ ਵਿੱਚ ਰਹਿਣ ਵਾਲੇ ਦੋ ਅਪਰਾਧੀਆਂ ਦੇ ਵੱਲੋਂ ਇੱਕ ਪ੍ਰਵਾਸੀ ਮਜ਼ਦੂਰ ਦੀ ਅੱਠ ਸਾਲ ਦੀ ਧੀ ਦੇ ਨਾਲ ਗਲਤ ਕੰਮ ਕੀਤਾ ਗਿਆ। ਇਹ ਦੋਵੇਂ ਦੋਸ਼ੀ ਵੀ ਨਾਬਾਲਗ ਦੱਸੇ ਜਾ ਰਹੇ ਨੇ, ਜਿਸ ਕਰਕੇ ਪੁਲਿਸ ਨੇ ਦੋਵਾਂ ਮੁਲਜ਼ਮਾਂ ਵਿਰੁੱਧ ਕੇਸ ਦਰਜ ਕਰਕੇ ਉਹਨਾਂ ਨੂੰ ਹਿਰਾਸਤ ਦੇ ਵਿੱਚ ਲਿਆ ਹੈ। ਉੱਥੇ ਹੀ ਅ, ਬਠਿੰਡਾ ਦੇ ਵਿੱਚ ਇਸ ਨਾਬਾਲਗ ਲੜਕੀ ਦੇ ਪਿਤਾ ਦਾ ਕਹਿਣਾ ਹੈ ਕਿ ਗੁਆਂਢ ਦੇ ਵਿੱਚ ਰਹਿਣ ਵਾਲੇ ਇਹਨਾਂ ਦੋ ਮੁੰਡਿਆਂ ਦੇ ਵੱਲੋਂ ਇਹ ਅਪਰਾਧ ਕੀਤਾ ਗਿਆ। ਹਾਲਾਂਕਿ ਪੁਲਿਸ ਨੇ ਲੜਕੀ ਦੀ ਡਾਕਟਰੀ ਜਾਂਚ ਤੋਂ ਬਾਅਦ ਮਾਮਲਾ ਦਰਜ ਕੀਤਾ, ਦੋਵਾਂ ਨੂੰ ਗ੍ਰਿਫਤਾਰ ਕੀਤਾ ਗਿਆ, ਪਰ ਮੁੰਡਿਆਂ ਦੀ ਭਾਲ ਅਜੇ ਵੀ ਜਾਰੀ ਹੈ। ਉਹ ਆਪਣੇ ਜਾਣਕਾਰਾਂ ਨੂੰ ਆਪਣੇ ਘਰਾਂ ਦੇ ਵਿੱਚ ਅ, ਕਿਹਾ ਜਾ ਰਿਹਾ ਹੈ ਕਿ ਧਮਕੀਆਂ ਵੀ ਦੇ ਰਹੇ ਨੇ।
ਬਲ ਗੱਲਬਾਤ ਜੀ ਆਹੀ ਹੋਈ ਹੈ ਜੀ ਬਈ ਦੁਸ਼ਕਰਮ ਹੋਇਆ ਬੱਚੀ ਨਾਲ।
ਹੂੰ।
ਕਦੋਂ ਦੀ ਗੱਲ ਹੈ? ਤੁਹਾਨੂੰ ਕਦੋਂ ਚੱਲਿਆ ਪਤਾ?
ਜੀ ਸਾਨੂੰ ਜੀ ਦੋ ਦਿਨ ਪਹਿਲਾਂ ਹੀ ਪਤਾ ਚੱਲਿਆ।
ਅੱਛਾ,
ਹਾਂਜੀ।
ਹੂੰ।
ਤੁਹਾਨੂੰ ਕਿਹਨੇ ਦੱਸਿਆ? ਤੁਹਾਡੀ ਬੇਟੀ ਨੂੰ ਦੱਸਿਆ ਜਾਂ ਤੁਹਾਨੂੰ ਵੀ ਮਤਲਬ ਕਿਸ ਨੇ ਦੱਸਿਆ, ਆਂਢ ਗੁਆਂਢ ਵਾਲਿਆਂ ਨੇ?
ਬਈ ਜੀ ਪਹਿਲਾਂ ਤੋਂ ਆਂਢੀ ਗੁਆਂਢੀ ਨੇ ਵੀ ਦੱਸਤਾ ਸੀਗਾ, ਫਿਰ ਫਿਰ ਬਾਅਦ ਚ ਬੇਟੀ ਨੇ ਦੱਸਿਆ ਸਹੀ ਆਪਣੀ ਮਾਂ ਨੂੰ।
ਓਕੇ। ਤੇ ਕਿਵੇਂ ਲਾਲਚ, ਕਿਸ ਤਰ੍ਹਾਂ ਦੇ ਲਾਲਚ ਬੇ- ਬੇਟੀ ਨੂੰ?
ਲ- ਬੇਟੀ ਨੂੰ ਲਾਲਚ ਦਿੱਤੇ ਦਿੱਤਾ ਗਿਆ ਜੀ, ਵੀਹ ਵੀਹ ਰੁਪਏ ਕਰਕੇ ਇਹਨੂੰ ਲਾਲਚ ਦੇ ਕੇ ਚੀਜ਼ ਦੇ ਪਾਣੇ।
ਅੱਛਾ,
ਫਿਰ ਅੱਠ ਸਾਲ ਦੀ।
ਕਿੰਨੇ ਸਾਲ ਦੀ ਬੇਟੀ ਹੈ ਤੁਹਾਡੀ? ਪਰਿਵਾਰ 'ਚ ਹੋਰ ਕੌਣ ਕੌਣ ਹੈ?
ਹੋਰ ਜੀ ਦੋ, ਇੱਕ ਮੇਰੀ ਬੇਟੀ, ਇੱਕ ਵੀ ਬੇਟਾ ਛੋਟਾ ਜਿਹਾ।
ਬੇਟਾ।
ਹਾਂਜੀ।
ਬੇਟੀ ਨੂੰ ਕਿੱਥੇ ਲੈ ਕੇ ਗਏ, ਕਦੋਂ ਲੈ ਕੇ ਗਏ, ਕਦੋਂ ਮਤਲਬ ਛੱਡਿਆ ਉਹਨਾਂ ਨੂੰ? ਬੱਚੀ ਕੋਈ ਰੋ ਰਹੀ ਸੀ ਜਾਂ ਕੋਈ ਇਸ ਤਰ੍ਹਾਂ ਦਾ ਕੋਈ ਮਾਮਲਾ ਸੀ?
ਨਹੀਂ ਨਹੀਂ ਜੀ, ਇਸ ਇਸ ਤਰ੍ਹਾਂ ਦਾ ਨਹੀਂ ਜੀ, ਇਹਨਾਂ ਨੇ ਸਿਰਫ ਆਪਣੇ ਹੀ ਸਾਡੇ ਹੀ ਛੱਤ ਦੇ ਉੱਤੇ ਸੀਗੇ।
ਅੱਛਾ, ਤੁਹਾਡੇ ਛੱਤ ਤੇ, ਮਤਲਬ ਬੱਚੀ ਨੂੰ ਜਾਣਦੀ ਸੀ ਬ- ਬੱਚੇ, ਮਤਲਬ ਆਂਢੀ ਗੁਆਂਢੀ ਹੈ।
ਹਾਂ ਹਾਂ ਹਾਂਜੀ ਹਾਂਜੀ, ਖੇਡਦੇ ਖੇਡਦੇ ਬਸ।
ਅੱਛਾ, ਹੁਣ ਪੁਲਿਸ ਨੇ ਕੀ ਕਾਰਵਾਈ ਕੀਤੀ ਹੈ? ਲੜਕੀ ਹੁਣ ਕਿ- ਕਿਸ ਤਰ੍ਹਾਂ, ਮਤਲਬ ਠੀਕ ਹੈ?
ਕੀ ਹਾਲਾਤ 'ਚ ਹੈ?
ਲੜਕੀ ਤਾਂ ਠੀਕ ਹੈ ਜੀ, ਤੇ ਵੀ ਉਹਨਾਂ ਨੇ ਪਰਚਾ ਵੀ ਪਾਇਆ ਹੈ।
ਹੂੰ। ਹੂੰ।
ਲੜਕੇ ਹੁਣ ਅਰੈਸਟ ਕਰ ਲਿਆ ਪੁਲਿਸ ਨੇ?
ਹਾਂ, ਹਾਂਜੀ।
ਕੀ ਕੰਮ ਕਰਦੇ ਮੁੰਡੇ ਤੁਹਾਨੂੰ?
ਮੁੰਡੇ ਦਾ ਜੀ ਜੀ ਕੰਮ ਦਾ ਆਪਾਂ ਨੂੰ ਧਿਆਨ ਹੈ ਨਹੀਂ ਜੀ ਇਹਦਾ। ਉਹਨਾਂ ਦਾ ਪਿਓ ਦਾ ਜੀ ਉੱਥੇ ਕੰਮ ਹੈਗਾ ਰੇਲਵੇ ਸਟੇਸ਼ਨ ਕੋਲ ਜੇ, ਉਹ ਲਾਉਂਦੇ ਆ ਜਿਹੜੇ ਗਾਨੀ ਗੁੰਨੀ ਵੇਚਦੇ ਆ ਜਿਹੜੇ, ਉਹਦੀ ਰੇਹੜੀ ਜੀ ਲਾਉਂਦੇ ਆ।
ਅੱਛਾ। ਹੂੰ। ਅੱਛਾ।
ਤੇ ਲੜਕੇ ਦੇ ਪਰਿਵਾਰ ਨੇ ਤੁਹਾਨੂੰ ਕੋਈ ਦਬਾਅ ਤਾਂ ਨਹੀਂ ਪਾਇਆ ਕਿਸੇ ਤਰ੍ਹਾਂ ਦਾ, ਕੋਈ ਇਸ ਤਰ੍ਹਾਂ ਦਾ ਵੀ ਕੋਈ ਤੁਹਾਨੂੰ?
ਬ
ਨਹੀਂ ਨਹੀਂ ਜੀ, ਸਾਨੂੰ ਕੋਈ ਦਬਾਅ ਨਹੀਂ ਪਾਇਆ ਜੀ। ਹਾਂ, ਸਾਨੂੰ ਕੋਈ ਦਬਾਅ ਨਹੀਂ ਪਾਇਆ।
ਅੱਛਾ, ਅਕਸਰ ਜਿਹੜੇ ਦੋ ਲੜਕੇ ਆ, ਉਹ ਤੁਹਾਡੇ ਘਰੇ ਆਉਣ ਜਾਣਾ ਹੁੰਦਾ ਸੀਗਾ ਉਹਨਾਂ ਦਾ?
ਪਰ ਧਮਕੀਆਂ ਆਉਂਦੀਆਂ ਨਾ।
ਘਰੇ ਆਉਣ ਜਾਣ ਹੁੰਦਾ ਸੀਗਾ ਦੋਨੋਂ ਲੜਕਾ ਦਾ?
ਨਹੀਂ ਜੀ।
ਫਿਰ ਤੁਸੀਂ ਕਹਿ ਰਹੇ ਹੋ ਵੀ ਛੱਤ ਤੇ?
ਬਾਅਦ ਚ ਜੀ ਪਤਾ ਲੱਗਿਆ ਤਾਂ ਹੈ, ਗੁੜੀਆ ਨੇ ਦੱਸਿਆ ਹੈ।
ਅੱਛਾ, ਘਰੇ ਕੋਈ ਘਰੇ ਕੋਈ ਹੈ ਨਹੀਂ ਸੀ ਉਸ ਟਾਈਮ?
ਹਾਂ, ਨਹੀਂ ਜੀ, ਘਰੇ ਮੈਂ, ਹਾਂ, ਮੈਂ ਕੰਮ ਕਰਦਾ ਜੀ, ਬ- ਉਹ ਵੀ ਕੰਮ ਕਰਦੀ ਹੈ
ਤੁਸੀਂ ਵੀ ਤੁਸੀਂ ਕੰਮ ਕਰਦੇ ਹੋ? ਤੁਹਾਡੀ ਵਾਈਫ ਉਹ ਵੀ ਕੰਮ ਕਰਦੀ ਹੈ?
ਅੱਛਾ, ਹੁਣ ਕੀ ਮੰਗ ਕੀ ਹੈ ਤੁਹਾਡੀ?
ਜੀ। ਸਾਨੂੰ ਇਨਸਾਫ ਚਾਹੀਦਾ ਜੀ। ਇੱਕ ਦੋ ਵਾਰ ਧਮਕੀਆਂ ਵੀ ਦਿੱਤੀਆਂ, ਗੁੜੀਆ ਨੂੰ ਵੀ ਕਿਹਾ ਹੈ ਵੀ ਤੂੰ ਦੱਸਿਆ ਤੈਨੂੰ ਮਾਰ ਦਿਆਂਗੇ, ਆਹ ਗੱਲ ਗੁੜੀਆ ਨੂੰ ਵੀ ਕਹੀ ਹੈ ਇਹਨਾਂ ਨੇ।
ਹੂੰ ਹੂੰ ਹੂੰ
बच्ची है, बच्ची ने आके बताया सारा भी मम्मी मेरे साथ ऐसा काम होया।
हम्म
उसके बाद म, इसने क्या कि तू जान के कहती, उसको उल्टी इसने मारा।
हम्म
मैं कहा मारो मत ना, प्यार से बच्चे को पूछो।
हम्म
फिर उसने सारी बात बताई बच्चे ने, कह रहे मम्मी ऐसे करके बबलू इसके स- सुनील के ल- बच- लड़के ने मेरे ऐसा काम कराया।
हम्म हम्म हम्म
पहले तो वो कमरे में ले गए, फिर उसके बाद ये यहाँ घर पर करा उन्हें।
हम्म
बाईस तारीख की बात थी।
हम्म
फिर शाम को ही बताया, शाम को बताया। हम ती- दूसरे दिन तेरह तारीख को हम अस्पताल में लेके चले गए बच्चे को। पुलिस वाले आए, कहते अस्पताल में लेके जाओ बच्चे को।
पता कैसे लगा?
पता ऐसे लगा, बच्चे ने हमको सारी बात बताई।
हम्म
तो ऐसे कह रहे भी ये मेरे साथ ऐसे ऐसे बात हो कर।
कोई हालत खराब हुए बच्चे की?
हाँ जी, हालात।
फिर डॉक्टर के पास लेके गए या क्या किया आपने?
फिर नहीं, पहले तो हम डॉक्टर पास नहीं लेके गए।
हम्म
पहले तो हम ऐसे है ना पुलिस केस करा भी ऐसा हमारे बच्चे के साथ हुआ।
हम्म हम्म
फिर उसने हालत देखी बच्चे को, वो बोले भी सिविल अस्पताल में लेके जाओ आप, उससे रिपोर्ट आएगी, उससे हम कार्रवाई करेंगे।
हम्म
उनने कार्रवाई करी, वहाँ सब कुछ होया, सारा रिपोर्ट सही आई, वैसी आई है।
हम्म
तो बच्चे की
कौन है बंदे जो ये ऐसा काम किया, इतना घिनौना काम किया छोटी सी बच्ची के साथ? कैसी सजा मिलनी चाहिए?
ये इन्हें बदोबद सजा मिलनी चाहिए। ऐसे ना भी कोई ऐसा बच्चा कदम ना चके जैसे हमारी बच्ची के साथ सज- हुई है।
हम्म।
ਕੀ ਮਾਮਲਾ ਹੈ ਕਿ ਕਨਾਲ ਕਲੋਨੀ ਦੇ ਏਰੀਏ ਦੇ ਵਿੱਚ ਕੋਈ ਰੇਪ ਦਾ ਮਾਮਲਾ ਸਾਹਮਣੇ ਆਇਆ?
ਥਾਣਾ ਕੈਨਾਲ ਕਲੋਨੀ ਦੇ ਏਰੀਏ ਵਿੱਚ ਇੱਕ ਨਾਬਾਲਗ ਲੜਕੀ ਨਾਲ ਜਿਹੜਾ ਰੇਪ ਦਾ ਮਾਮਲਾ ਸਾਹਮਣੇ ਆਇਆ ਸੀਗਾ, ਜਿਸ ਤੇ ਮਿਤੀ ਚੌਵੀ ਗਿਆਰਾਂ ਦੋ ਹਜ਼ਾਰ ਪੱਚੀ ਨੂੰ ਜਿਹੜਾ ਥਾਣਾ ਕਨਾਲ ਕਲੋਨੀ ਨੂੰ ਇੱਕ ਰੁਕਾ ਮਸੂਲ ਹੋਇਆ ਸੀ, ਜਿਸ ਦੇ ਆਧਾਰ ਤੇ ਥਾਣਾ ਕਨਾਲ ਕਲੋਨੀ ਦੀ ਪੁਲਿਸ ਵੱਲੋਂ ਮੁਕੱਦਮਾ ਨੰਬਰ ਦੋ ਸੌ ਪਚਾਨਵੇਂ ਮਿਤੀ ਪੱਚੀ ਗਿਆਰਾਂ ਦੋ ਹਜ਼ਾਰ ਪੱਚੀ, ਪੈਂਹਠ ਸਬਸੈਕਸ਼ਨ ਦੋ, ਸੱਤਰ ਸਬਸੈਕਸ਼ਨ ਦੋ ਤੇ ਪੌਕਸੋ ਤੇ ਦੀਆਂ ਪੰਜ ਤੇ ਛੇ ਦੀਆਂ ਧਾਰਾਵਾਂ ਤਹਿਤ ਜਿਹੜਾ ਦੋ ਜਣਿਆਂ ਦੇ ਖਿਲਾਫ ਇਹ ਮੁਕੱਦਮਾ ਦਰਜ ਕੀਤਾ ਗਿਆ। ਜਿਹੜਾ ਦੋਨਾਂ ਬੰਦਿਆਂ ਨੂੰ ਜਿਹੜਾ ਦੋ ਜਣਿਆਂ ਨੂੰ ਇਹ ਗ੍ਰਿਫਤਾਰ ਕੀਤਾ ਗਿਆ ਉਹਦੇ ਚ, ਤੇ ਜਿਹੜੀ ਮੁਕੱਦਮੇ ਦੀ ਤਫਤੀਸ਼ ਜਾਰੀ ਹੈ ਤੇ ਲੜਕੇ ਦਾ ਜਿਹੜਾ ਮੈਡੀਕਲ ਕਰਵਾਇਆ ਜਾ ਚੁੱਕਾ ਹੈ ਤੇ ਉਸ ਤੋਂ ਬਾਅਦ ਜਿਹੜੇ ਹੋਰ ਵੀ ਇੱਥੇ ਮੁਕੱਦਮੇ ਦੇ ਤੱਥ ਸਾਹਮਣੇ ਆਉਣਗੇ, ਉਹਦੇ ਮੁਤਾਬਕ ਤਫਤੀਸ਼ ਕੀਤੀ ਜਾਵੇ।
ਰੇਪ ਕਰਨ ਵਾਲੀ ਕਿੰਨੀ ਕੁ ਉਮਰ ਹੈ ਜੀ ਲੜਕੇ ਦੀ?
ਰੇਪ ਕਰਨ ਵਾਲੇ ਵੀ ਜਿਹੜੇ ਨਾਬਾਲਗ ਹੈ।
ਕਿੱਥੇ ਭੇਜਿਆ ਗਿਆ ਉਹਨਾਂ ਨੂੰ ਉਸ ਟਾਈਮ?
ਉਹਨਾਂ ਨੂੰ ਜਿਹੜਾ ਬੂਸਟਲ ਜੇਲ੍ਹ ਹੈ ਫਰੀਦਕੋਟ, ਉੱਥੇ ਬੰਦ ਕਰਾਇਆ ਗਿਆ।
ਲੜਕੀ ਦੀ ਉਮਰ ਕਿੰਨੀ ਹੈ ਜੀ?
ਲੜਕੀ ਦੀ ਉਮਰ ਕਰੀਬ ਅੱਠ ਸਾਲ ਦੇ ਲਗਭਗ ਹੈ।
ਤੇ ਕੀ ਕਹਿ ਕੇ ਲੈ ਗਏ ਸੀ? ਆਪ ਆਪਣੇ ਘਰੇ ਲੈ ਗਏ ਸੀ ਕਿ ਆਂਢੀ ਗੁਆਂਢੀ ਕੌਣ ਹੈ?
ਇਹ ਇਹਨਾਂ ਦੇ ਗੁਆਂਢੀ, ਜਿਹੜੇ ਲ- ਲੜਕੀ ਦੇ ਗੁਆਂਢੀ ਹੈ, ਗੁਆਂਢੀ ਦੇ ਨਾਲ ਘਰ- ਨਾਲ ਹੀ ਘਰ 'ਚ ਰਹਿੰਦੇ ਆ ਤੇ ਇਹ 'ਚ ਹਜੇ ਤਫਤੀਸ਼ ਦੇ ਵਿੱਚ ਜਿਹੜੇ ਹੋਰ ਤੱਥ ਸਾਹਮਣੇ ਆਉਣਗੇ, ਉਹਨਾਂ ਤਗੜੀ ਤਫਤੀਸ਼ ਕੀਤੀ ਜਾਵੇ।
ਬਠਿੰਡਾ ਤੋਂ ਸੋਨੂ ਟੁਟੇਜਾ ਦੀ ਰਿਪੋਰਟ, now India Punjabi.